ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਆ। ਮੁੰਡੇ ਨੂੰ ਆਪਾਂ ਨੇ ਲੈ ਕੇ ਦੇਤਾ ਭਾਈ ਸਾਈਕਲ, ਪਿੱਛੇ ਲਾਤਾ ਖਿਡੌਣਾ ਜਿਹਾ, ਆਪਣੇ ਆਪ ਹਿੱਲਦਾ ਹੈ। ਤੇ ਹਵਾ ਚੱਲ ਰਹੀ ਆ ਬਾਹਲੀ, ਮੌਸਮ ਹੋਇਆ ਪਿਆ ਖਰਾਬ, ਕਰੋ ਚੈੱਕ। ਤੇ ਮੁੰਡਾ ਲੈ ਰਿਹਾ ਸਾਈਕਲ ਦੀਆਂ ਟਰਾਈਆਂ, ਚੈਨ ਚ ਫਸ ਗਿਆ ਇਹਦਾ ਕੁਝ। ਹਵਾ ਚੱਲ ਰਹੀ ਆ ਟੂ ਮੱਚ, ਸੂਰਜ ਦੇਵਤੇ ਉਹਨੀ ਥੋੜੇ ਜਿਹੇ ਨਿਕਲੇ ਆਉਂਦੇ ਨੇ, ਫਿਰ ਭੱਜ ਲੈਂਦੇ ਨੇ। ਇਹ ਮਝੈਲਾਂ ਦਾ ਰੁੱਖ ਬਦਲ ਦੇਣਾ ਇਹਨੇ ਜੇ ਕਿਧਰੇ ਤੇ ਆਉਂਦੀਆਂ ਹੋਈਆਂ ਹਵਾ ਨੇ। ਤੇ ਜਿਹੜਾ ਆਪਣਾ ਕੂੜਾ ਚੱਕਣ ਪਹਿਲਾਂ ਤਾਂ ਉਹ ਆ ਗਏ ਤੇ ਕਹਿੰਦੇ ਸਾਡੇ ਫੋਨ ਨਾ ਕਰਿਓ, ਉੱਥੇ ਆਏ ਨਾ ਕਰਿਓ। ਤੇ ਹੁਣ ਇਹ ਫੇਰ ਨਹੀਂ ਚੱਕਣ ਆਏ ਹੈਗੇ, ਦੋ ਹਫ਼ਤੇ ਹੋ ਗਏ। ਪੈਸੇ ਮੇਰੇ ਭਰੇ ਵੇ ਆ। ਹੁਣ ਮੈਂ ਚੱਲੇ ਇਹਨਾਂ ਦੀ ਮਕਾਨ ਦੇਣ, ਮਕਾਨ ਦੇ ਕੇ ਆਉਣਾ ਉੱਥੇ ਜਾ ਕੇ। ਪਹਿਲਾਂ ਵੀ ਇੱਕ ਵਾਰ ਦੇ ਕੇ ਆਇਆ ਤਾਂ ਮਕਾਨ ਸੈੱਟ ਹੋ ਗਏ ਤੇ ਉਹ ਇਹਨਾਂ ਦਾ ਉਹ ਨਹੀਂ ਲੋਟ ਆ ਰਿਹਾ ਜਿਹੜਾ ਇਹਨਾਂ ਦਾ ਮੇਨ ਆ, ਜਿਹੜੇ ਚੱਕਣ ਆਉਂਦੇ ਨੇ। ਕਮਿਊਨੇ ਵਾਲੇ ਕਹਿ ਦਿੰਦੇ ਨੇ ਅਸੀਂ ਜਿੱਥੇ ਮੈਂ ਪੈਸੇ ਭਰੇ ਵੇ ਅਸੀਂ ਉਹਨੂੰ ਕਹਿ ਤਾ, ਤੇ ਉਹ ਕਹਿ ਦਿੰਦਾ ਜੀ ਮੇਰੇ ਕੋਲ ਕੁਛ ਆਇਆ ਨਹੀਂ ਹੈਗਾ ਕਮਿਊਨੇ ਦਾ। ਹੁਣ ਜਾ ਕੇ ਮਕਾਨ ਦੇ ਕੇ ਆਉਣਾ ਸਵਾਰ ਕੇ, ਤੇ ਫੇਰ ਲੋਟ ਆਉਂਦੇ ਨੇ। ਕੁੱਤੇ ਦੇ ਪੁੱਤ ਨੇ ਪੂਰੇ ਐ ਨੇ। ਇਹਨਾਂ ਨੂੰ ਪ੍ਰੋਬਲਮ ਬਹੁਤ ਹੁੰਦੀ ਹੈ ਵੀ ਹਾਂ ਜੀ ਦੇਸੀ ਬੰਦੇ ਨੇ ਕਾਹਤੇ ਕਿਸੇ ਨੇ ਕਰ ਲਿਆ ਜੀ ਕਾਰ ਵਾਸ਼ ਜਾਂ ਫਲਾਣਾ ਕਰ ਲਿਆ ਜੀ ਕੰਮ। ਬਹੁਤ ਜ਼ਿਆਦਾ ਇਹਨਾਂ ਨੂੰ ਜੈਲਸ ਹੁੰਦੀ ਹੈ, ਬਹੁਤ ਜ਼ਿਆਦਾ। ਆਪ ਇਹ ਡੱਕਾ ਤੋੜਦੇ ਨਹੀਂ ਹੈਗੇ ਸਾਲੇ, ਤੇ ਦੂਏ ਨਾਲ ਜੈਲਸ ਕਰਦੇ ਨੇ। ਪੂਰੀ ਮਕਾਨ ਦੇ ਕੇ ਆਉਣੀ ਆ ਹੁਣ, ਪੂਰੀ ਤਹਿ ਲਾ ਕੇ ਆਉਣੀ ਆ। ਆਪਾਂ ਆਏ ਸੀਗੇ ਤੇਲ ਲੈਣ, ਤੇ ਤੇਲ ਲੈ ਕੇ ਜਾ ਰਹੇ ਆ ਆਪਾਂ, ਤੇ ਕਰਾਉਣੀ ਆ ਸਰਵਿਸ ਗੱਡੀ ਦੀ। ਸਰਵਿਸ ਕਰਾ ਕੇ ਵਾਈਪਰ ਵੂਈਪਰ ਚੇਂਜ ਕਰਨੇ ਆ, ਤੇ ਚਾਰੇ ਉਹ ਚੇਂਜ ਕਰਨੇ ਵਾਲੇ ਆ, ਦੂਜੇ ਬ੍ਰੇਕ ਲੈ ਆਪਣੇ ਮਿੱਤਰ ਦਾ। ਤੇ ਆਪਾਂ ਨੂੰ ਚਾਹੀਦਾ ਸੀਗਾ, ਆਪਾਂ ਨੇ ਜਾਣਾ ਸੀਗਾ ਅੱਜ, ਗੱਡੀ ਮੈਂ ਛੱਡਤੀ। ਉਹ ਕਹਿੰਦਾ ਮਾੜੀ ਜਿਹੀ ਮੇਰੀ ਸਰਵਿਸ ਕਰਾ ਦੀ। ਮੈਂ ਕਿਹਾ ਚੱਲ ਸਰਵਿਸ ਕਰਾ ਦਿੰਦੇ ਆ। ਤੇ ਉਹ ਤੋਂ ਬਾਅਦ ਆਪਾਂ ਨੇ ਇਹਦਾ ਇੰਜਣ ਧੋਣਾ ਸਰਵਿਸ ਤੋਂ ਬਾਅਦ, ਤੇ ਸਰਵਿਸ ਤੋਂ ਬਾਅਦ ਇੰਜਣ ਉਂਜਣ ਧੋ ਕੇ ਤੇ ਅੰਦਰੋਂ ਸਾਫ਼ ਸੂਫ ਕਰਨਾ ਹੈ ਤੇ ਧੋਣਾ। ਬਾਕੀ ਆ ਟੈਬ ਵੀ ਆਪਣੀ ਉਹ ਫਿੱਟ ਕਰੀ ਵੀ ਹੈ ਇਹ, ਇਹਦੇ 'ਚ ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਆਓ ਜੀ ਮੀਂਹ ਸੁਣੋ, ਆਵਾਜ਼ ਮੀਂਹ ਦੀ ਕਰੋ ਚੈੱਕ। ਆਵਾਜ਼ ਆਏ ਆ ਜਿਵੇਂ ਗੜੇ ਪੈਂਦੇ ਹੁੰਦੇ ਆ।
ਹਾਂਜੀ, ਹੁਣ ਤੁਹਾਨੂੰ ਮੈਂ ਦਿਖਾ ਰਿਹਾ ਵੀ ਜਦੋਂ ਸਰਵਿਸ ਕਰ ਲਈ ਤਾਂ ਰੀਸੈਟ ਕਿਵੇਂ ਕਰਨਾ। ਉਹ ਮਿਸਤਰੀ ਮਿਲਿਆ ਨਹੀਂ ਸੀਗਾ, ਉਹ ਕਹਿੰਦਾ ਮੈਂ ਅਗਲੇ ਹਫਤੇ ਕਰੂੰਗਾ। ਮੈਂ ਕਿਹਾ ਚੱਲ ਆਪੇ ਕਰ ਦਿੰਦੇ, ਆਪੇ ਕਰਤੀ। ਤੇ ਜੇ ਇਹਨੂੰ ਰੀਸੈਟ ਕਰਨਾ ਸਰਵਿਸ ਨੂੰ, ਆਹ ਸੈੱਟ ਵਾਲਾ ਬਟਨ ਦੱਬ ਲੈਣਾ, ਆਹ ਆਹ ਇਹ ਜਿਹੜਾ ਆਹ ਇਹਨੂੰ ਦੱਬ ਲੈਣਾ। ਇਹਨੂੰ ਦੱਬ ਕੇ ਤੇ ਸੁੱਚ ਔਨ ਕਰ ਦੇਣੀ। ਸੁੱਚ ਔਨ ਕਰਤੀ, ਉਹ ਦੇਖੋ ਆਪਸ਼ਨ ਆ ਗਿਆ ਉਧਰ। ਇਹਦੇ ਨਾਲ ਤੁਸੀਂ ਇੱਧਰ ਜਿਹੜਾ ਬਟਨ ਇਹਦੇ ਨਾਲ ਉੱਪਰ ਥੱਲੇ ਕਰ ਸਕਦੇ ਆ, ਉੱਪਰ ਥੱਲੇ। ਤੇ ਉਹਦੇ ਬਾਅਦ ਓਕੇ ਪਰ ਕਰਕੇ ਆਹ ਦੱਬ ਦੇਣਾ ਥੱਲੇ ਜਿਹੜਾ ਰੀਸੈਟ ਵਾਲਾ ਇੱਥੇ ਬਟਨ ਆ, ਰੀਸੈਟ ਸਰਵਿਸ ਉਹ ਹੋ ਗਈ, ਮਤਲਬ ਰੇਜ਼ ਹੋ ਗਈ ਹੈ ਨਾ, ਹੋ ਗਈ ਰੀਸੈਟ। ਜੇ ਤੁਸੀਂ ਵੀ ਕਰਨੀ ਚਾਹੁੰਦੇ ਆ, ਕਿਸੇ ਇਨਫੋਰਮੇਸ਼ਨ ਦੀ ਲੋੜ ਆ ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋ, ਉਹ ਵੀ ਦੱਸ ਦਾਂਗੇ। ਵੈਸੇ ਮੈਂ ਕੰਮ ਕਰਦਾ ਨਹੀਂ ਹੈਗਾ, ਮੈਂ ਕਿਹਾ ਚੱਲ ਆਪਣਾ ਮਿੱਤਰ ਪਿਆਰਾ ਹੁੰਦਾ, ਜੇ ਕਿਸੇ ਦਾ ਕੰਮ ਅੜਿਆ ਵਾ ਹੁੰਦਾ। ਉਹਨੇ ਜਾਣਾ ਸੀਗਾ ਦੂਰੇ, ਕੰਮ ਅੜਿਆ ਵਾ ਸੀਗਾ, ਮਿਸਤਰੀ ਮਿਲਿਆ ਨਹੀਂ, ਮੈਂ ਕਿਹਾ ਚੱਲ ਆਪੇ ਹੀ ਕਰ ਦਿੰਦੇ ਆ ਫਿਰ। ਲਓ ਜੀ, ਹੁਣ ਬਦਲੀ ਇਹਦੇ ਵਾਈਪਰ, ਫੇਰ ਪੈਣ ਲੱਗ ਗਏ ਗੜੇ ਪਿੰਡ। ਗੱਡੀ ਮੇਰੀ ਬਾਹਰੇ ਖੜੀ ਹੈ, ਇਹਨੂੰ ਲਾ ਕੇ ਮੈਂ ਤੇ ਗੱਡੀ ਚੱਕਣੀ ਹੈ। ਮਿਲਦੇ ਆ ਫਿਰ ਅੱਗੇ। ਹਾਂਜੀ, ਆ ਇਹਦੇ ਤੇ ਪਹਿਲਾਂ ਲੱਗਿਆ ਹੋਇਆ ਸੀਗਾ ਆਹ ਆਹ ਇਹ 'ਚ ਸਾਰੀਆਂ ਗੱਡੀਆਂ ਦੇ ਨੇ। ਜਦੋਂ ਤੁਸੀਂ ਵਾਈਪਰ ਲਿਆਂਦੇ, ਇਹਦੇ ਵਿੱਚ ਪੈਕਟ ਹੁੰਦਾ, ਪੈਕਟ ਚੋਂ ਕੱਢਣਾ। ਆਹ ਇਹਦੇ ਲੱਗਿਆ ਵਾ ਤੇ ਇਹਨੂੰ ਆਪਾਂ ਕੱਢਤਾ ਤੇ ਇਹਦੇ ਲਾਵਾਂਗੇ ਆਪਾਂ ਆਹ। ਸਹੀ ਹੈ, ਇਹ ਬਾਕਸ ਵੈਗਨ ਦਾ ਆਹ ਹੈ। ਸਹੀ ਹੈ ਜੀ। ਆਹ ਲੱਗ ਗਿਆ ਇਹਦੇ ਤੇ ਹੁਣ ਲਾਵਾਂਗੇ ਵਾਈਪਰ। ਆ ਰਬੜ ਲਾ ਦੇਣੀ। ਸਹੀ ਹੈ ਜੀ। ਤੇ ਆਹ ਲਾ ਦੇਣਾ ਇਹਦੇ 'ਚ ਮੇਰੇ ਵੀਰੋ, ਸੱਜਣੋ, ਮਿੱਤਰੋ। ਤੇ ਇਹ ਇਹਦੇ ਵਿੱਚ ਦੇਖਦੇ ਆਂ ਵੀ ਲੱਗਦਾ ਕਿ ਨਹੀਂ, ਟਰਾਈ ਕਰਦੇ ਆਂ, ਲੱਗਣਾ ਤਾਂ ਚਾਹੀਦਾ। ਨੋ ਚੈੱਕ ਕਰਦੇ ਆਂ ਤੇ ਕੀ ਪ੍ਰੋਬਲਮ ਆ। ਨਹੀਂ ਫਿਰ ਇਹਦੇ ਪੁਰਾਣਾ ਹੀ ਲਾ ਦੇਣਾ ਆਪਾਂ ਨੇ। ਜੇ ਨਹੀਂ ਲੱਗਦਾ ਤਾਂ ਇਹਦਾ ਮਤਲਬ ਨੋ ਪ੍ਰੋਬਲਮ, ਪੁਰਾਣਾ ਹੀ ਕੱਢ ਕੇ ਪੁਰਾਣਾ ਹੀ ਲਾ ਦੇਣਾ ਆਪਾਂ ਨੇ। ਸਹੀ ਹੈ ਜੀ। ਲਿਆ ਵੀ ਪੇਚਕਸ ਕਿੱਥੇ ਆ? ਖੋਲ ਲਿਆ, ਨਵਾਂ ਹੈ ਵਾਈਪਰ ਇਹ। ਇਹਦੇ ਜਾਂ ਪੈਕਟ ਹੁੰਦੇ ਨੇ, ਪੈਕਟ ਤੁਸੀਂ ਦੇਖ ਲੈਣਾ ਵੀ ਹਾਂ ਕਿੱਦਾਂ ਵਰਤਣੇ ਨੇ। ਆ ਇੱਥੇ ਤੇ ਆ ਲੌਕ ਹੈ, ਲੌਕ ਨੂੰ ਦੱਬ ਕੇ ਆਹ ਕੱਢ ਲਿਆ ਜੀ, ਆਹ ਕੱਢ ਲਿਆ, ਸੱਟ ਦੇਣਾ ਇਹ। ਸਹੀ ਹੈ ਜੀ। ਆਹ ਦਿਖਾ ਵੀ ਮੁੰਡਿਆ, ਆਹ ਪੈਕਟ ਨੇ। ਸਹੀ ਹੈ। ਇਹ ਤੁਸੀਂ ਦੇਖ ਲੈਣਾ ਵੀ ਹਾਂ ਤੁਹਾਡੇ ਤੁਹਾਡੀ ਗੱਡੀ ਦੇ ਹਿਸਾਬ ਦਾ ਕਿਹੜਾ ਹੈ, ਕੋਈ ਬੜਾ ਮਸਲਾ ਨਹੀਂ ਹੈਗਾ। ਸਹੀ ਹੈ ਜੀ। ਤੇ ਆਪਾਂ ਨੇ ਲਾਉਣਾ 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 ਲਾਉਣਾ, ਆਹ ਲੱਗੂਗਾ ਤੇ ਆਹ ਮਾਰਨਾ ਪੱਟ ਕੇ ਸੱਟ ਕੇ। ਚੱਕੋ ਜੀ ਰਾਵੜ, ਮਾਰੀ ਭਗਾ ਕੇ। ਤੇ ਹੁਣ ਆਪਾਂ ਨੇ ਇਹ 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 ਮੈਨੂੰ ਲੱਗਦਾ ਤਾਂ ਹੈਗਾ ਵੀ ਆਹੀ ਲੱਗੂਗਾ। ਚਲੋ, let's see what happen. ਆ ਦੱਬਿਆ ਥੱਲੇ ਨੂੰ ਤੇ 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 ਕਿੱਧਰ ਨੂੰ ਜਾਣਾ ਵੀ ਮੁੰਡਿਆ। ਚੱਕੋ ਜੀ, ਡਨ। ਦੋ ਮਿੰਟ ਚ ਵਾਈਪਰ ਡਨ, thank you. ਪਿੱਛੇ ਚੈੱਕ ਕਰ ਸਕਦੇ ਹੋ, ਇਹ ਕਰੇ ਵੇ ਆਪਣੀ ਜੈਡ ਬਲੈਕ। ਸਾਰਾ ਤੁਹਾਨੂੰ ਮੈਂ ਦਿਖੂੰਗਾ। ਮੇਰੀ ਕੰਡੀਸ਼ਨ ਥੋੜੀ ਜਿਹੀ, ਮੈਂ ਕੱਪੜੇ ਦੂਜੇ ਪਾਏ ਵੇ ਆ ਸਰਵਿਸ ਵਾਲੇ, ਉਹਦੇ ਕਰਕੇ ਮੈਂ ਦਿਖਾਉਣੀ ਨਹੀਂ ਚਾਹੁੰਦਾ। ਤੇ ਬਾਕੀ ਇਹ ਤੁਸੀਂ ਆ ਪਿਛਲਾ ਸੀਸਾ ਦੇਖ ਸਕਦੇ ਹੋ, ਇਹਦੇ ਚ ਨੂੰ ਅੰਦਰ ਦਿਖਦਾ ਸਾਰਾ ਕੁਝ। ਉਹ ਦੇਖੋ ਅੰਦਰ ਸਕਰੀਨ, ਤੇ ਇਧਰੋਂ ਤੁਹਾਨੂੰ ਨਥਿੰਗ, ਜੈਡ ਬਲੈਕ ਦੇਖੋ ਸਾਰਾ ਦਿਖਦਾ ਨਾ ਬਾਹਰ। ਆ ਨਾਰਮਲ ਆ ਤੇ ਆ ਜੈਡ ਬਲੈਕ ਜੀ, ਚੈੱਕ ਕਰ ਸਕਦੇ ਹੋ। ਤੇ ਇਹ ਮਤਲਬ ਤਰੀਕੇ ਨਾਲ ਮਾਰਿਆ ਵਾ ਸੀ ਨੇ ਪਾਣੀ, ਐ ਨਹੀਂ ਹੈਗਾ ਵੀ ਹਾਂ ਕੱਚਾ ਕੱਚ ਕਰਤਾ ਕੰਮ। ਆ ਵੀ ਸਾਰੇ ਇੱਥੇ ਗੰਦ ਮੰਦ ਵਾਧੂ ਦਾ ਸਾਰਾ ਖੋਲ ਤੇ ਇਹਦੇ ਰਿੰਗ ਪਿਸਟਨ ਦਵਾਈ ਮਾਰ ਕੇ ਚਮਕਾਤਾ ਐਨ ਪੂਰਾ।
ਏਸੀ ਲੈਣਾ ਤਾਂ ਲੈ ਸਕਦਾ, ਹੁਣ ਰੇਟ ਜਾਇਜ਼ ਨੇ। ਇਹ ਸੱਤ ਹਜ਼ਾਰ ਬੀ ਟੀ ਯੂ ਦਾ, ਵੈਸੇ ਤਾਂ ਨੌ ਦਾ ਲਵੇ, ਪੋਰਟੇਬਲ ਆ। ਬਾਕੀ ਆਏ ਮੈਂ ਪੈਨੀ ਥੋੜ੍ਹਾ ਜਿਹਾ ਸਮਾਨ ਲੈਣਾ ਸੀਗਾ। ਸਾਰੀ ਅਸੈਸਰੀ ਟੂਲ ਟਾਲ ਪਈ ਆ, ਕੋਈ ਟੂਲ ਚਾਹੀਦਾ ਕਿਸੇ ਨੂੰ, ਪੇਚਕਸ ਚਾਹੀਦੇ ਨੇ, ਗ੍ਰਾਈਂਡਰ ਦਸ ਹਜ਼ਾਰ ਦਾ ਲੱਗਿਆ ਵਾ, ਡਰਿਲ ਲੱਗੀ ਹੋਈ ਹੈ ਵੀਹ ਹਜ਼ਾਰ ਉਹਦੀ, ਸਾਰਾ ਸਮਾਨ ਪਿਆ, ਲੈ ਸਕਦੇ ਆ ਤੁਸੀਂ। ਬਿੱਟਾਂ ਬੁੱਟਾਂ ਸਾਰਾ ਕੁਝ ਪਿਆ ਇੱਥੇ, ਪਲਾਸ ਪਏ ਨੇ ਕੱਟਣ ਵਾਲੇ, ਚਾਹੀਦੇ ਕੁਛ ਹੋਰ ਚਾਹੀਦਾ।
ਆਏ ਆ ਜੀ ਰਮਾਨੋ ਕਬਾਬ ਖਾਨ, ਤੁਰਕੀ ਵਾਲਿਆਂ ਦੇ, ਇਸਤਾਂਬੁਲ ਵਾਲਿਆਂ ਦੇ। ਬਾਹਲਾ ਵਧੀਆ ਬਣਾਉਂਦੇ ਨੇ ਸਿਸਟਮ। ਆਹ ਹੈਗਾ ਸਿਸਟਮ ਇਹਨਾਂ ਦਾ। ਬਾਕੀ thank you blog ਦੇਖਣ ਵਾਸਤੇ। ਕੱਲ੍ਹ ਨੂੰ ਮਿਲਦੇ ਆ ਨਵੇਂ ਬਲੌਗ ਨਾਲ। ਮੌਸਮ ਖਰਾਬ ਹੈ, ਦਸ ਦਿਨ ਅਜੇ ਹੋਰ ਤੇ ਦੇਖਦੇ ਆ ਫਿਰ ਕੀ ਬਣਦਾ। ਐਤਕੀ ਮੀਂਹਾਂ ਨੇ ਲਹੂ ਪੀ ਲਿਆ, ਲਹੂ।